ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੇ ਤੁਸੀਂ ਕਿਵੇਂ ਹੋ? ਠੀਕ ਠਾਕ ਹੋ ਜੀ? ਚਲੋ ਵਧੀਆ, ਵਾਹਿਗੁਰੂ ਦੀ ਕਿਰਪਾ ਚਾਹੀਦੀ ਆ। ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਮੇਰੇ ਭੈਣ ਭਰਾ ਬੈਠੇ ਹਨ ਬਜ਼ੁਰਗ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਜੀ ਸਾਰੇ ਜਾਣੇ? ਤੁਸੀਂ ਵੀ ਵਧੀਆ ਹੋ? ਚਲੋ ਵਧੀਆ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈਗੀ ਆ। ਤੇ ਸਵਾਗਤ ਹੈ ਤੁਹਾਡਾ ਮੇਰਾ khushmahi channel ਤੇ। ਤੇ ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿੱਤਾ ਹੈਗਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਤੇ ਜਿਨ੍ਹਾਂ ਨੇ ਨਹੀਂ ਕੀਤਾ ਹੈਗਾ, ਚੈਨਲ ਤੇ ਨਵੇਂ ਹਨ, ਤਾਂ ਉਹ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜਿਹੜੀ ਨਾਲ ਘੰਟੀ ਆ, ਉਹਨੂੰ ਦਬਾ ਕੇ ਆਲ ਦਾ ਸੈਂਡ ਕਰ ਲਓ ਜੀ, ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਉਹ ਤੁਹਾਡੇ ਕੋਲੇ ਪਹੁੰਚ ਜਾਵੇ। ਤੇ ਅੱਜ ਹੈਗਾ ਜੀ ਸ਼ੁੱਕਰਵਾਰ ਦਾ ਦਿਨ। ਬਲੌਗ ਸਾਰਾ ਦਿਨ ਮੈਂ ਤੋਂ ਬਣਾ ਨਹੀਂ ਹੁੰਦਾ ਹੈਗਾ, ਕਿਉਂਕਿ ਮੇਰਾ ਜਿਹੜਾ ਕੰਮ ਹੁੰਦਾ ਵਾ ਹਨਾ, ਚਾਦਰ ਕਢਾਈ ਕਢੂਈ ਵਗੈਰਾ ਕੁਛ ਵੀ ਆ, ਮੈਂ ਉਹ ਕਰਦੀ ਰਹਿੰਦੀ ਆ। ਇਸ ਕਰਕੇ ਮੈਂ ਬਲੌਗ ਸ਼ਾਮ ਨੂੰ ਬਣਾਉਂਦੀ ਆ। ਤੇ ਹੁਣ ਵੱਜ ਚੁੱਕੇ ਨੇ ਜੀ ਪੂਰੇ ਸਾਢੇ ਪੰਜ ਹੋ ਚੁੱਕੇ ਹਨ। ਤੇ ਚਲੋ ਜੀ, ਹੁਣ ਆਪਾਂ ਜਿਹੜਾ ਬਾਕੀ ਦਾ ਕੰਮ ਹੈਗਾ ਉਹ ਕਰ ਲਈਏ, ਕਿਉਂਕਿ ਅੱਜ ਸਵੇਰ ਦਾ ਇੰਨਾ ਜ਼ਿਆਦਾ ਮੀਂਹ ਪੈ ਰਿਹਾ ਨਾ। ਹੁਣ ਧੁੱਪ ਨਿਕਲੀ ਸੀਗੀ, ਸਾਢੇ ਕੁ ਚਾਰ ਵਜੇ ਮੌਸਮ ਥੋੜ੍ਹਾ ਠੀਕ ਹੋਇਆ ਸੀਗਾ, ਨਹੀਂ ਤਾਂ ਅੱਜ ਸਵੇਰ ਦੇ ਜਾਣੀ ਕਿ ਹਲਕਾ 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 ਮੀਂਹ ਪਈ ਜਾਂਦਾ ਸੀਗਾ। ਹੁਣ ਮੌਸਮ ਕੁਛ ਥੋੜ੍ਹਾ ਜਿਹਾ ਠੀਕ ਹੋਇਆ ਵਾ। ਚਲੋ ਵਧੀਆ ਹਨਾ, ਜਿਹੜਾ ਮੀਂਹ ਪੈ ਗਿਆ ਵਾ ਤੇ ਕੁਛ ਗਰਮੀ ਤੋਂ ਰਾਹਤ ਮਿਲੀ ਆ। ਨਹੀਂ ਤਾਂ ਤਿੰਨ ਚਾਰ ਦਿਨ ਹੋ ਚੁੱਕੇ ਸੀਗੇ ਜੀ, ਇੰਨੀ ਜ਼ਿਆਦਾ ਗਰਮੀ ਸੀਗੀ, ਬਹੁਤ ਜ਼ਿਆਦਾ। ਬੱਚੇ ਤੇ ਬਜ਼ੁਰਗਾਂ ਨੂੰ ਮੁਸ਼ਕਲ ਹੋ ਜਾਂਦੀ ਹੈ ਗਰਮੀ ਦੇ ਵਿੱਚ, ਕਿਉਂਕਿ ਬੱਚੇ ਸਕੂਲ ਜਾਂਦੇ, ਜਦੋਂ ਦੁਪਹਿਰ ਦੇ ਵਿੱਚ ਘਰੇ ਆਉਂਦੇ ਸੀਗੇ ਤਾਂ ਬਹੁਤ ਜਾਣੀ ਕਿ ਮੁਸ਼ਕਲ ਹੋ ਜਾਂਦੀ ਸੀਗੀ। ਚਲੋ ਮੀਂਹ ਪਿਆ ਵਾ ਤੇ ਕੁਛ ਨਾ ਕੁਛ ਰਾਹਤ ਮਿਲ ਗਈ ਹੈ ਗਰਮੀ ਤੋਂ। ਲਓ ਜੀ, ਆਪਾਂ ਹੁਣ ਕਰ ਲਈਏ ਬਾਕੀ ਦਾ ਘਰ ਦਾ ਕੰਮ ਤੇ ਤੁਹਾਨੂੰ ਮਿਲਦੇ ਆ ਥੋੜ੍ਹੀ ਦੇਰ ਬਾਅਦ। ਲਓ ਜੀ, ਆਪਾਂ ਸਾਰਾ ਕੰਮ ਕਰ ਲਿੱਤਾ ਹੈਗਾ, ਸਫਾਈਆਂ ਵੀ ਆਪਾਂ ਕਰ ਲਈਆਂ, ਭਾਂਡੇ ਵੀ ਧੋ ਦਿੱਤੇ ਆ। ਤੇ ਹੁਣ ਆਪਾਂ ਬਣਾਵਾਂਗੇ ਜੀ ਦਾਲ। ਦਾਲ ਬਣਾਵਾਂਗੇ ਆਪਾਂ ਮੂੰਗੀ ਮਸਰੀ ਦੀ, ਮੂੰਗੀ ਮਸਰੀ। ਆ ਲਓ ਜੀ, ਦੋ ਗਲਾਸ ਆਪਾਂ ਪਾਣੀ ਦਾ ਪਾ ਦਿੱਤੇ ਨੇ। ਦਾਲ ਆਪਾਂ ਪਹਿਲੇ ਭਿਉਂ ਕੇ ਰੱਖ ਦਿੱਤੀ ਸੀਗੀ। ਤੇ ਨਾਲ ਦੀ ਨਾਲ ਆਪਾਂ ਭਾਂਡੇ ਛੰਡ ਦਿੰਦੇ ਹੈਗੇ ਆ। ਇਹ ਹੈਗੀ ਜੀ ਮੇਰੀ ਛੋਟੀ ਜਿਹੀ ਰਸੋਈ।
ਲਓ ਜੀ, ਆਪਾਂ ਟੱਕਰੀ ਰੱਖੀ ਬਾਹਰ। ਯਸ਼ੂ, ਉੱਠ ਜਾਓ ਪੁੱਤ, ਨਾਲੇ ਇਹਨੂੰ ਠਾਲ ਦੋ ਮਾਹੀ ਨੂੰ, ਫਿਰ ਰਾਤ ਨੂੰ ਨਹੀਂ ਸੌਣਾ ਹੈਗਾ, ਛੇ ਵੱਜ ਚੁੱਕੇ ਨੇ, ਉੱਠੋ। ਆ ਲਓ ਜੀ, ਮਾਹੀ ਦੀ ਸਹੇਲੀ ਆ ਚੁੱਕੀ ਆ ਮਾਹੀ ਨੂੰ ਬੁਲਾਉਣ ਵਾਸਤੇ। ਮਾਹੀ ਸੁੱਤੇ ਪਈ ਆ ਪੁੱਤ। ਆ ਲਓ ਜੀ, ਮੀਂਹ ਦੀ ਕਰਕੇ ਆ ਨਾ, ਦੇਖੋ ਕਿੰਨੇ ਖਿੜੇ ਪਏ ਨੇ ਪੱਤੇ, ਕਿੰਨੇ ਸੋਹਣੇ ਹੋ ਚੁੱਕੇ ਆ। ਤੇ ਨੀਚੇ ਜਗ੍ਹਾ ਨਹੀਂ ਸੀਗੀ ਤੇ ਬਾਕੀ ਅਸੀਂ ਉਹ ਉੱਪਰ ਕੋਠੇ ਤੇ ਰੱਖੇ ਹੋਏ ਨੇ, ਕਿਉਂਕਿ ਫਿਰ ਨੀਚੇ ਜਗ੍ਹਾ ਨਹੀਂ ਸੀਗੀ। ਆ ਲਓ ਜੀ, ਇਹ ਹੈਗਾ ਛੋਟਾ ਜਿਹਾ ਬਲੌਗ, ਇਹਨੂੰ ਮੈਂ ਇੱਥੇ ਹੀ ਐਂਡ ਕਰਦੀ ਹਾਂ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਤਾਂ ਪਲੀਜ਼ ਮੇਰੇ ਚੈਨਲ ਨੂੰ ਜਿਹੜਾ ਹੈਗਾ ਸਬਸਕ੍ਰਾਈਬ ਕਰਿਓ ਜੀ, ਤੇ ਨਾਲ ਘੰਟੀ ਉਹਨੂੰ ਦਬਾ ਕੇ ਆਲ ਦਾ ਸੈਂਡ ਕਰਿਓ, ਤਾਂ ਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜੂਗੀ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਮਿਲਦੇ ਜੀ ਤੁਹਾਨੂੰ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। ਧੰਨਵਾਦ।